ਹਾਂਜੀ ਬਾਬਾ ਜੀ ਅੱਜ ਜਿਹੜਾ ਜੋੜ ਮੇਲਾ ਮਨਾਇਆ ਜਾ ਰਿਹਾ ਕਿੰਨਾ ਤੇ ਯਾਦ ਵਿੱਚ ਮਨਾਇਆ ਜਾ ਰਿਹਾ ਤੇ ਕਿੰਨੇ ਸਮੇ ਤੋਂ ਹੋ ਕੇ ਮਨਾਇਆ ਜਾ ਰਿਹਾ ਹਾਂਜੀ ਬੈਗੁਰੂ ਜੀ ਪਹਿਲਾਂ ਤਾਂ ਸਾਰੀ ਸੰਗਤ ਨੂੰ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਲਾਣਾ ਜੋੜ ਮੇਲਾ ਜੀ 35 ਸਾਲਾਂ ਤੋਂ ਸੰਤ ਬਾਬਾ ਪਸ਼ੌਰ ਸਾਈਂ ਦੀ ਇਹ ਬਜ਼ੁਰਗਾਂ ਦੀ ਯਾਦ ਵਿੱਚ ਮਨਾਉਂਦੇ ਹਾਂ ਤੇ ਛੀਦਾ ਸਿੰਘਾਂ ਦੀ ਹਾਂਜੀ ਛੀਦਾ ਸਿੰਘਾਂ ਦੀ ਯਾਦ ਵਿੱਚ ਮਨਾਉਂਦੇ ਹਨ ਧਾਰਮਿਕ ਪ੍ਰੋਗਰਾਮ ਹੁੰਦਾ ਹੈ ਤੇ ਮਾਰੇ ਦੀ ਢੀ ਕਰਤਾ ਜਿਹੜੀਆਂ ਸੰਗਤਾਂ ਆਉਂਦੀਆਂ ਹਨ ਇੱਥੇ ਆਣ ਕੇ ਸ਼ਹੀਦਾ ਸਿੰਘਾਂ ਦੀ ਜਗ੍ਹਾ ਹੈ ਗੁਰੂ ਮਹਾਰਾਜਾ ਉਥੇ ਸਥਾਨ ਹੈ ਸਵਾਰਾ ਸਾਹਿਬੇ ਉਥੇ ਅਰਦਾਸ ਬੇਨਤੀ ਕਰਾਉਂਦੇ ਹਨ ਸੰਗਤਾਂ ਦੀਆਂ ਮਨੋਂ ਭਾਵਨਾਵਾਂ ਪੂਰੀਆਂ ਹੁੰਦੀਆਂ ਹਨ ਤੇ 35-40 ਸਾਲਾਂ ਤੋਂ ਇਹ ਸਵਾਰਾ ਦਾ ਜੋੜ ਮੇਲਾ ਚੱਲਦਾ ਆ ਰਿਹਾ ਹੈ ਬਾਹਰ ਖੁੱਲੇ ਪਨਾਲਾਂ ਦੇ ਵਿੱਚ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਟ ਦੁਆਨ ਚੱਲਦਾ ਰਹੇ ਹਨ ਪਾਤਸ਼ਾਹ ਦੀ ਕਿਰਪਾ ਨਾਲ ਲੰਗਰ ਚੱਲ ਰਿਹਾ ਹਨ, ਛਬੀਲਾ ਚੱਲ ਰਹੀਆਂ ਹਨ। ਇਹ ਸਾਰਾ ਕੁਝ ਉਸ ਦੀ ਕਿਰਪਾ ਦੇ ਨਾਲ ਹੀ ਇਹ ਤਿੰਨ ਕਾ ਕਾਜ ਤਿਨਹੀਂ ਕੀਆ। ਮਾਨਸ ਕਿਹਾ ਵਿਚਾਰਾ RAM ਇਹ ਆਪਣੇ ਕਾਰਜ ਪਾਤਸ਼ਾਹ ਆਪ ਹੀ ਕਰਾਉਂਦੇ ਹਨ ਕਿ ਆਪ ਹੀ ਆਪਦੇ ਭਗਤਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨਾਮ-ਦਾਮ ਜਪਾਉਂਦੇ ਹਨ। ਅੱਜ ਜੀ ਕਿੰਨੇ ਖਣਪਾਟ ਸਾਹਿਬ ਆਰੰਭ ਕੀਤੇ ਧੋਪ ਪਾਏ ਗਏ ਨੇ ਜੀ। ਅੱਜ ਜੀ ਇੱਕ ਸਲਾਨਾ ਗੁਰਦੁਆਰਾ ਸਾਹਿਬ ਵੱਲੋਂ ਸਾਲਾਨਾ ਜਿਹੜਾ ਆਪਾਂ ਅਖੰਡ ਪਾਠ ਕਰਾਉਣੇ ਮੇਲੇ ਦੀ ਯਾਦ ਚ ਦੋ ਸ੍ਰੀ ਅਖੰਡ ਪਾਠ ਸਾਹਿਬ ਸੰਗਤਾਂ ਦੇ ਜਿਨ੍ਹਾਂ ਦੇ ਘਰੇ ਬੱਚੇ ਹੋਏ ਹਨ ਉਹਨਾਂ ਨੇ ਸ਼ੁਕਰਾਨਾ ਕਰਨ ਵਾਸਤੇ ਦੋ ਸ੍ਰੀ ਅਖੰਡ ਪਾਠ ਸਾਹਿਬ ਉਹਨਾਂ ਤਰਾਏ ਸਨ ਤਿੰਨਾਂ ਖੰਡ ਪਾਠ ਸਾਹਿਬ ਦੇ ਸਵੇਰੇ ਅਮਰਤ ਵੇਲੇ ਭੋਗ ਪਾਏ ਹਨ ਉਸ ਤੋਂ ਬਾਅਦ ਖੁੱਲੇ ਪਣਾਵਾਂ ਦੇ ਵਿੱਚ ਮਹਾਰਾਜ ਜੀ ਉਹਨਾਂ ਦੁਆਨ ਦੇ ਵਿੱਚ ਹਾਜ਼ਰੀ ਭਰ ਰਹੇ ਹਨ ਸੰਗਤਾਂ ਨੂੰ ਪਲੇਅਰਾਂ ਆਈ ਆਈਏ ਗੁਰੂ ਗ੍ਰੰਥ ਸਾਹਿਬ ਦੇ ਲਾੜ ਲੱਗੋ ਗੁਰੂ ਗ੍ਰੰਥ ਸਾਹਿਬ ਤੋਂ ਉੱਤੋਂ ਕੁਝ ਨਹੀਂ ਜੇਗਾ ਕਿਸੇ ਐਵੇਂ ਪਖੰਡੀ ਦੇ ਜਾ ਕੇ ਜੇ ਹੋਰ ਕਿਸੇ ਦੇ ਕਿਸੇ ਨੇ ਕੋਈ ਕੋਈ ਰੰਬਰ ਚਾਇਆ ਹੁੰਦਾ ਹੈ ਉਹ ਪਸਾ ਕੇ ਭੋਲੇ ਭਾਲੇ ਜੀਆਂ ਨੂੰ ਮਗਰ ਲਾ ਕੇ ਲੁੱਟਦਾ ਹੈ ਐਵੇਂ ਨਾ ਕਰੋ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੇ ਬਾਹ ਫੜਨੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕੋ ਵਾਹਿਗੁਰੂ ਜੀ ਕਾ ਖਾਲਸਾ ਇੱਕ ਜੋੜ ਮੇ ਦਾ ਹੋਰ ਮਨਾਇਆ ਜਾਂਦਾ ਉਹ ਕਿਦੋਂ ਕਦੋਂ ਹੁੰਦਾ ਜੀ ਉਹ ਜੀ ਸਿਆਲ ਦੇ ਵਿੱਚ ਹੁੰਦਾ ਜੀ 30 ਕੱਤੇ ਨੂੰ ਮਤਲਬ ਵੀ ਮੱਗਰ ਦੀ ਸੰਗਰਾਮ ਤੋਂ ਇੱਕ ਦਿਨ ਪਹਿਲਾਂ ਭਾਵੇਂ ਕੱਤੇ ਦੀ ਮਿੰਡੇ ਦੇ 30 ਦਿਨ ਹੋਣ ਭਾਵੇਂ 29 ਦਿਨ ਹੋਣ ਭਾਵੇਂ ਮਤਲਬ ਵੀ 31 ਦਿਨ ਹੋਣ ਮਗਰ ਦੀ ਸੰਗਰਾਮ ਤੋਂ ਇੱਕ ਦਿਨ ਪਹਿਲਾਂ ਕੱਤੇਲੇ ਵਿੱਚ ਮੇਲਾ ਮਨਾਇਆ ਜਾਂਦਾ ਐਸੇ ਸੰਤ ਨੂੰ ਮਿਲਣ ਵਾਸਤੇ ਇੱਥੇ ਕਿਹੜੇ ਦਿਨ ਵਕਤ ਮਦਦ ਦੀਆਂ ਅਰਦਾਸਾਂ ਬੇਨਤੀਆਂ ਕੀਤੀਆਂ ਜਾਂਦੀਆਂ ਨੇ ਉਹ ਜੀ ਵੀਰਵਾਰ ਸਾਹਿਬ ਅਰਦਾਸਾਂ ਬੇਨਤੀਆਂ ਕੀਤੀਆਂ ਜਾਂਦੀਆਂ ਹਨ ਸਵੇਰੇ 10 ਵਜੇ ਜਿਨ੍ਹਾਂ ਨੇ ਕਹੇ ਨੇ ਆਉਣਾ ਆਣ ਕੇ ਗੁਰੂ ਮਹਾਰਜ ਦੇ ਵਿੱਚ ਅਰਦਾਸ ਬੇਨਤੀ ਲਖਾਓ ਤੇ ਪਾਤਸ਼ਾਹ ਕਿਰਪਾ ਕਰਨ ਜਿਹੜੇ ਪਿੰਡ ਦੇ ਵਿੱਚ ਮਨਾਇਆ ਜਾਂਦਾ ਜੀ ਇਹ ਮਾਹਲਮ ਜੀ ਪਿੰਡ ਮਾਹਲਮ ਜਿਲ੍ਹਾ ਫੋਇਟਰ ਹਾਰਫਕੇ ਥਾਣਾ ਤੇ ਪੇਸ਼ ਹਨ ਮਾਲਮ ਦਾਖਾਣਾ ਮਾਲਮ ਹਾਂਜੀ ਬਾਬਾ ਬਨੀ ਸਿੰਘ ਜੀ ਜਿਹੜੀ ਅੱਜ ਇਹ ਜਿਹੜੀ ਛਵੀਲ ਲਾਈ ਜਾ ਰਹੀ ਹੈ ਮੇਲੇ ਦੇ ਵਿੱਚ ਇਹ ਕਿਹਨਾਂ ਦੇ ਵੱਲੋਂ ਲਾਈ ਗਈ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜੋ ਠੰਡੇ ਮਿੱਠੇ ਜਲਦੀਆਂ ਛਪੀਲਾਂ ਤੇ ਕੋਲਡ ਡਰਿੰਕ ਦੇ ਲੰਗਰ ਸੰਗਤ ਦੇ ਸੰਜੋਗ ਤੇ ਬਾਬਾ ਪਸ਼ੋਰਾ ਸਿੰਘ ਦੇ ਪਰਿਵਾਰ ਵੱਲੋਂ ਇਹ ਠੰਡੇ ਮਿੱਠੇ ਜਲਦੇ ਸਲਾਨਾ ਜੋੜ ਮੇਲੇ ਨੂੰ ਮੁੱਖ ਰੱਖ ਕੇ ਠੰਡੇ ਮਿੱਠੇ ਜਲਦੇ ਛਪੀਲਾਂ ਤੇ ਕੋਲਡ ਡਰਿੰਕ ਦੇ ਲੰਗਰ ਚੱਲਦੇ ਪਏ ਆ ਜੀ ਤੇ ਬਾਬਾ ਜੀ ਪਸ਼ੋਰਾ ਸਿੰਘ ਦੀ ਯਾਦ ਵਿੱਚ ਉਹਨਾਂ ਨੇ ਸਾਲਾਨਾ ਜੋੜ ਮੇਲਾ ਜੋ ਆਰੰਭ ਕੀਤਾ ਸੀ ਉਹ ਅੱਜ 20 ਜੂਨ 6 ਹਜ਼ਾਰ ਨੂੰ ਬਹੁਤ ਹੀ ਧੂਮਧਾਮ ਤੇ ਸੰਗਤਾਂ ਦੇ ਸਹਿਯੋਗ ਨਾਲ ਤੇ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਇਹ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਨੌਜਵਾਨ ਇਹਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਵੇਖੋ ਜੀ ਨੌਜਵਾਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਜੀ ਇਹੋ ਜਿਹੇ ਜਿਹੜੇ ਧਾਰਮਿਕ ਦੀਵਾਨ ਜਿਹੜੇ ਆਪਣੇ ਚੰਗੇ ਵਧੀਆ ਪਿੰਡਾਂ ਦੇ ਵਿੱਚ ਸਮਾਗਮ ਕਰਾਇਆ ਜਾਂਣ ਜੋ ਆਪਣੇ ਨੌਜਵਾਨ ਪੀੜੀ ਨਸ਼ਿਆਂ ਵੱਲ ਜਾ ਰਹੀ ਹੈ। ਉਹਨਾਂ ਨੇ ਇਹੋ ਜੇ ਧਾਰਮਿਕ ਦਵਾਨ ਸਮਾਗਮ ਕਰਾ ਕੇ ਗੁਰਬਾਣੀ ਵਾਲੇ ਪਾਸੇ ਲੱਗਣ ਸਿੱਖ ਸੰਗਤਾਂ ਨੂੰ ਇਹੋ ਹੀ ਟੂਰ ਕਰਦੇ ਨੇ